ਹਾਂਜੀ ਕੱਲ ਆਪਣੇ ਐਸਆਈ ਗੁਰਿੰਦਰ ਸਿੰਘ ਚੌਕੀ ਜਾਂਜ ਹਰੀਪੁਰ ਸਮੇਤ ਫੋਰਸ ਬਜਰੂੜ ਪਟ્રોલਿੰਗ ਗਸ਼ਤ ਕਰ ਰਹੇ ਸੀਗੇ ਤੇ ਨਾਕਾ ਬੰਦੀ ਕੀਤੀ ਹੋਈ ਸੀਗੀ ਤਾਂ ਉੱਥੇ ਸੁਖਵਿੰਦਰ ਕੋ ਨਛੱਤਰ ਕੋ ਸੋਰੀ ਨਛੱਤਰ ਕੋ ਵਾਈਫ ਆਫ ਗੁਰਚਰਨ ਸਿੰਘ ਪਿੰਡ ਬਜਰੂੜ ਨੇ ਆ ਕੇ ਬਿਆਨ ਦਰਜ ਕਰਵਾਇਆ ਕਿ ਉਹ ਸ਼ਾਮ ਦੇ ਕਰੀਬ 7:30 ਵਜੇ ਆਪਣੇ ਘਰੇ ਬਾਹਰ ਕੰਮ ਕਰ ਰਹੀ ਸੀਗੀ ਤਾਂ ਜਿਹੜੇ ਦੋ ਨੌਜਵਾਨ ਹੈ ਇੱਕ ਉਹਨਾਂ 'ਚੋਂ ਸਰਦਾਰ ਸਿੰਘ ਦੇ ਇੱਕ ਮੋਨਾ ਮੋਟਰਸਾਈਕਲ ਤੇ ਆਏ ਤੇ ਉਹਦੀ ਜਿਹੜੀਆਂ ਵਾਲੀਆਂ ਉਹ ਖੋ ਕੇ ਫਰਾਰ ਉਸ ਦੇ ਦਰੰਤ ਕਾਰਵਾਈ ਕਰਦੇ ਹੋਏ ਐਫਆਰ ਵੀ ਕੀਤੀ ਉਸ ਤੋਂ ਬਾਅਦ ਜੋ ਹੈ ਸਾਰੀ ਸੀਸੀਟੀਵੀ ਖੰਾਲੇਗੇ ਉਹਦੇ ਬੇਸਿਸ ਤੇ ਜਿਹੜੇ ਦੋ ਨੌਜਵਾਨ ਹੈਗੇ ਆ ਜਿਹਨਾਂ ਦਾ ਇੱਕ ਦਾ ਨਾਮ ਮੇਜਰ ਰਾਮ son of ਦੀਵਾਨ ਚੰਦ ਪਿੰਡ ਹਿੱਡੋਵੇਟ ਥਾਣਾ ਕਾਟਗੜ੍ਹ ਦੂਜੇ ਦਾ ਨਾਮ ਹਰੀਸ਼ ਕੁਮਾਰ son of ਪਿਆਰੇ لال ਆ ਉਹ ਮਹਿੰਦੀਪੁਰ ਪੀਐਸ ਬਲਾਚੌਰ ਉਹ ਜਿਹੜਾ ਹੈਗਾ ਉਹ ਅਰੈਸਟ ਕੀਤਾ ਸਰ ਕਿਸ ਤਰੀਕੇ ਨਾਲ ਇਹਨੂੰ ਅਰੈਸਟ ਕੀਤਾ ਗਿਆ ਜੀ ਹਾਂਜੀ ਇਹਨਾਂ ਦੀ ਕਿਸ ਤਰ੍ਹਾਂ ਪੁੱਛੀ ਹੋਈ ਤੋ ਦੇ ਵੀ ਇੱਕ ਦੇ ਜਿਲ੍ਹੇ ਲੈਂ ਤੇ ਉਹ ਬਿਆਨ ਲਿਖਾਇਆ ਸੀ ਤਾਂ ਜਿਹੜੀ ਉਹਨਾਂ ਦੀ ਨੂੰ ਹੈਗੀ ਆ ਉਹ ਵੀ ਉਸ ਟਾਈਮ ਕੋਲੀ ਖੜੀ ਸੀਗੀ ਉਹਨਾਂ ਨੇ ਜਿਹੜਾ ਮੋਟਰਸਾਈਕਲ ਦਾ ਨੰਬਰ ਸੀਗਾ ਉਹ ਪੜ੍ਹ ਲਿਆ ਸੀ ਉਸ ਬੇਸਿਸ ਤੇ ਹੀ ਪੜਤਾਲ ਕੀਤੀ ਪਤਾ ਕੀਤਾ ਤੇ ਉਹ ਜਿਹਦੇ ਨਾਂ ਦੇ ਮੋਟਰਸਾਈਕਲ ਸੀਗਾ ਉਸ ਬੇਸਿਸ ਤੇ ਜਿਹੜਾ ਹੈਗਾ ਉਹਨਾਂ ਨੂੰ ਅਰੈਸਟ ਕੀਤਾ ਸਰ ਕੋਈ ਬੈਕਗ੍ਰਾਉਂਡ ਉਹ ਵੀ ਕੁਝ ਹੋਰ ਬੈਕਗ੍ਰਾਉਂਡ ਹਾਂਜੀ ਜਿਹੜਾ ਮੇਜਰ ਆਮ ਹੈਗਾ ਇਹਦੇ ਉੱਤੇ ਕਰੀਬ 4 ਮੁਕਦਮੇ ਦਰਜ ਨੇ ਐਨਡੀਪੀਐਸ ਵੀ ਵਿੱਚ ਐਕਸਾਈਜ਼ ਦੀ ਔਰ ਚੋਰੀ ਦੇ ਠੀਕ ਜੀ ਸਰ ਉਹਨਿੰਦਾ ਅਲੀ ਕੱਲੇਲੀ ਕਰਪਾਈ ਹੱਤੀ ਇਹਨਾਂ ਦੇ ਅੱਜ ਕੋਰ ਮਾਨਜੋ ਕੋਰ ਪੇਸ਼ ਕਰਕੇ ਤਿੰਨ ਦਿਨਰ ਮਾਨ ਅਸਰ ਕੀਤਾ ਹੈਗਾ ਜਿਹੜੀ ਹੈਗੀ ਅਲੀ ਚੋਤੀਸ਼ ਅਲੋਚੀ ਜਾਂਦੇ ਜਾ ਰਹੇ